ਬੋਲਣ ਦਾ ਵੇ, ਮੈਂ ਉਹ ਵੀ ਇਗਨੋਰ ਕੀਤਾ। ਫਿਰ ਜੀ ਮੇਰੇ ਜਿਹੜੇ ਐਕਸ ਐਕਸ ਕਹਿ ਲਓ ਕਿ ਐਕਸ ਟੀਮ ਮੈਂਬਰ ਐਡੀ ਜਸ ਐਡੀ, ਠੀਕ ਹੈ ਜੀ, ਉਹ ਮੇਰੇ ਬਾਰੇ ਬਕਵਾਸ ਕਰ ਰਹੇ ਨੇ ਹੋਰਾਂ ਕੋਲੇ, ਮੈਨੂੰ ਦੋ ਸਾਲ ਤੋਂ ਪਤਾ ਚੱਲ ਰਿਹਾ ਸੀ। ਠੀਕ ਆ, ਮੈਂ ਇੱਕ ਆਰਟਿਸਟ ਹਾਂ, ਬੈਕ ਬਾਈਟਿੰਗ, ਬਿਚਿੰਗ ਹਰ ਕੋਈ ਕਰਦਾ, ਮੈਨੂੰ ਫਰਕ ਨਹੀਂ ਪੈਂਦਾ, ਮੈਨੂੰ ਫਰਕ ਨਹੀਂ ਪੈਂਦਾ। ਦੋ ਮਹੀਨੇ ਪਹਿਲੇ ਮੇਰੇ ਮੇਕਅਪ ਆਰਟਿਸਟ ਨੂੰ ਇਹਨਾਂ ਨੇ ਕਾਲ ਕੀਤਾ ਇਹ ਬੋਲਣ ਵਾਸਤੇ, still I have a recording, ਕਿ ਮੈਨੂੰ ਹਿਮਾਂਸ਼ੀ ਤੋਂ ਜੈਲਸ ਫੀਲ ਹੁੰਦਾ। ਮੈਂ ਕੋਲ ਬੈਠੀ ਸੀ, ਮੈਂ ਕਿਹਾ ਓਕੇ ਫਾਈਨ, ਠੀਕ ਆ। ਫਿਰ ਉਸ ਤੋਂ ਬਾਅਦ ਮੈਨੂੰ ਨਵੰਬਰ ਲਾਸਟ ਵੀਕ ਮੈਡਮ ਦਾ ਮੈਸੇਜ ਆ ਰਿਹਾ ਸ਼ਹਿਨਾਜ਼ ਮੈਮ ਦਾ ਕਿ I need to talk Shehnaz this side. ਮੈਂ ਸਿੱਧਾ ਹੀ ਬਲੌਕ ਮਾਰਿਆ, that's it, ਕਿਉਂਕਿ ਮੈਂ ਇੰਟਰਸਟਿਡ ਹੀ ਨਹੀਂ ਹੈਗੀ। ਕੋਈ ਮੇਰੇ ਬਾਰੇ ਕੁਛ ਮਰਜ਼ੀ ਬੋਲੇ, ਮੈਨੂੰ ਨਹੀਂ ਫਰਕ ਪੈਂਦਾ, ਮੈਨੂੰ ਸੱਚੀ ਫਰਕ ਨਹੀਂ ਪੈਂਦਾ। ਬਟ ਉਸ ਤੋਂ ਬਾਅਦ ਜੀ ਸਨੈਪਚੈਟਾਂ ਦਾ ਸਿਲਸਿਲਾ ਵੱਧਦਾ ਰਿਹਾ, ਮੇਰੇ ਬਾਰੇ ਬੋਲਦੇ ਰਹੇ, ਜੈਂਡਰ ਪ੍ਰਾਇਓਰਿਟੀਜ਼ ਦੇ ਉੱਤੇ ਕਮੈਂਟ ਹੋਏ, ਮੇਰੀ ਆਊਟਰ ਅਪੀਅਰੈਂਸ ਤੇ ਕਮੈਂਟ ਹੋਏ। ਕੋਈ ਆਮ ਬੰਦਾ ਬੋਲ ਰਿਹਾ ਹੁੰਦਾ, ਮੈਨੂੰ ਫਰਕ ਨਾ ਪੈਂਦਾ, ਬਟ ਇੱਕ ਆਰਟਿਸਟ, ਇਹੀ ਜੇ ਮੈਂ ਬੋਲਿਆ ਹੁੰਦਾ ਨਾ, ਲੋਕਾਂ ਨੇ ਮੈਨੂੰ ਪਤਾ ਕੀ ਕਹਿਣਾ ਸੀ? ਉਹ ਤੂੰ ਆਪ ਬਹੁਤ ਸੋਹਣੀ ਆ, ਇੱਦਾਂ ਆ, ਉੱਦਾਂ ਆ। ਤੁਸੀਂ ਕਿਸੇ ਬਾਰੇ ਬੋਲ ਰਹੇ ਹੋ ਇੱਕ ਆਰਟਿਸਟ ਹੋ ਕੇ। ਹੋਰ ਵੀ ਕੁੜੀਆਂ ਹੈਗੀਆਂ ਨੇ ਇੰਡਸਟਰੀ ਦੇ ਵਿੱਚ, ਲਾਈਕ ਜੈਸਮਿਨ ਆ। ਅਗਰ ਜੈਸਮਿਨ ਬਾਰੇ ਕੋਈ ਕੁਝ ਬੋਲਦਾ, ਮੈਂ ਉਹਨੂੰ ਪ੍ਰੋਟੈਕਟ ਕਰਨ ਲਈ ਮੂਹਰੇ ਖੜਾਂਗੀ ਔਰ ਮੈਂ ਖੜਦੀ ਵੀ ਹਾਂ ਜਿੱਥੇ ਮੇਰੀ ਕੋਸ਼ਿਸ਼ ਹੁੰਦੀ ਆ। ਨਿਮਰਤ ਹੈ, ਹੋਰ ਹੈ, ਇੰਨੀ ਡੀਸੈਂਟ ਕੁੜੀਆਂ ਨੇ। ਬਟ ਮੈਂ ਜੈਲਸ ਫੀਲ ਕਰੂੰਗੀ ਜਾਂ ਮੇਰਾ ਕੋਈ ਮੁਕਾਬਲਾ ਹੋਊਗਾ, ਮੇਰਾ ਉਹਨਾਂ ਨਾਲ ਹੋਊਗਾ? Who are you ਜਿਹੜੀ ਸਨੈਪਚੈਟਾਂ ਪਾ ਰਹੀ? ਚਲੋ ਮੈਂ ਇਗਨੋਰ ਕੀਤਾ। ਫਿਰ ਉਸ ਤੋਂ ਬਾਅਦ ਜੀ ਇਹ ਪਾ ਰਹੇ ਨੇ ਪੋਸਟਾਂ ਕਿ ਸੱਚ ਤਾਂ ਸੱਚ ਹੁੰਦਾ ਹੈ, ਸੱਚ ਕੌੜਾ ਲੱਗਦਾ ਹੈ, ਡਿਸਲਾਈਕ ਲਾਈਕ ਹਰੇਕ ਦਾ ਓਪੀਨੀਅਨ ਦਾ। ਫਾਈਨ, ਠੀਕ ਆ, ਡਿਸਲਾਈਕ ਲਾਈਕ ਹਰੇਕ ਦਾ ਓਪੀਨੀਅਨ ਹੁੰਦਾ, ਤੁਹਾਨੂੰ ਨਹੀਂ ਪਸੰਦ, ਮੈਨੂੰ ਤੇਰੀ ਸ਼ਕਲ ਨਹੀਂ ਪਸੰਦ, ਮੈਂ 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 ਕੀ ਕਰਾਂ ਦੱਸੋ ਫਿਰ? ਮੈਨੂੰ ਮੈਨੂੰ ਤੁਹਾਡੇ ਬੋਲਣ ਦਾ ਵੇ ਨਹੀਂ ਪਸੰਦ। ਮੈਨੂੰ ਜਿੱਦਾਂ ਤੁਸੀਂ ਸਨੈਪਚੈਟਾਂ ਪਾ ਕੇ, ਜਿੱਦਾਂ ਤੁਸੀਂ ਹੋਰਾਂ ਕੁੜੀਆਂ ਦਾ ਵੀ ਨਾਮ ਬਦਨਾਮ ਕਰ ਰਹੇ ਹੋ, ਸਾਰੇ ਮਾਡਲਸ ਨੂੰ ਇੱਕੋ ਹੀ ਅੱਖ ਨਾਲ। ਮੈਂ ਇੱਕ ਕੋਸ਼ਿਸ਼ ਕਰ ਰਹੀ ਹਾਂ ਕਿ ਰਿਸਪੈਕਟ, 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 ਬਟ ਤੁਸੀਂ ਸਾਰਿਆਂ ਨੂੰ ਇੱਕੋ ਤੱਕੜੀ 'ਚ ਵੀ ਲੋਕ ਬਾਹਰ ਤੁਹਾਨੂੰ ਜੱਜ ਕਰਨ, ਹੋਰ ਮਾਪਿਓ ਹੋਰ ਮਾਪਿਓ ਆਪਣੀ ਕੁੜੀਆਂ ਨੂੰ ਇਸ ਲਾਈਨ 'ਚ ਆਉਣ ਤੋਂ ਰੋਕਣ ਵੀ ਆਹ ਦੇਖ ਲਓ, ਆਹ ਨੇ ਹਾਲ ਇਹਨਾਂ ਦੇ।
ਸਭ ਨੂੰ ਇਹ ਇਹ ਤੁਸੀਂ ਇੱਕ ਤਰ੍ਹਾਂ ਨਾਲ ਐਗਜ਼ਾਮਪਲ ਸੈੱਟ ਕਰ ਰਹੇ ਹੋ ਵੀ ਇੱਥੇ ਸਿਰਫ ਗਵਾਰ ਔਰ ਅਨਪੜ੍ਹ ਅਨਪੜ੍ਹ ਲੋਕ ਹੀ ਆਉਂਦੇ ਨੇ। ਫਿਰ ਉਸ ਤੋਂ ਬਾਅਦ ਜੀ ਨਹੀਂ ਕੰਮ ਉਹ ਹੁੰਦਾ, ਠੀਕ ਆ, ਮੈਂ ਅਪਸੈਟ ਸੀਗੀ, ਮੈਂ ਆਪਣੀ ਫੈਮਿਲੀ ਨਾਲ ਹਰ ਚੀਜ਼ ਡਿਸਕਸ ਕਰਦੀ ਕਿ ਮੈਂ ਇਹਦਾ ਕੀ ਵਿਗਾੜਿਆ ਵੀ ਜਿਹੜਾ ਇਹ ਮੇਰੇ ਪਿੱਛੇ ਹੱਥ ਧੋ ਕੇ ਪੈ ਗਈ ਆ, ਮੈਂ ਇਹਦਾ ਕੀ ਵਿਗਾੜਿਆ, ਕੀ ਵਿਗਾੜਿਆ ਮੈਂ ਇਹਦਾ, ਦੱਸੋ। ਮਿਹਨਤ ਕਰੋ, ਮਿਹਨਤ ਕਰੋ ਤੁਸੀਂ, ਮੈਂ ਕਰ ਰਹੀ ਹਾਂ, ਮੈਂ ਕਿਸੇ ਤੋਂ ਖੋ ਤਾਂ ਨਹੀਂ ਰਹੀ। ਮੈਂ ਆਪਣਾ ਸਿੱਧਾ ਇੰਡਸਟਰੀ 'ਚ ਸਾਰੇ ਮੈਨੂੰ ਜਾਣਦੇ ਨੇ, ਮੈਂ ਆਪਣਾ ਕੰਮ ਕਰਨ ਤੋਂ ਬਾਅਦ ਮੈਂ ਆਪਣਾ ਆਪਣੀ ਪਰਸਨਲ ਲਾਈਫ 'ਚ ਆ ਜਾਂਦੀ, ਕਿਸੇ ਨਾਲ ਕੋਈ ਲਿੰਕ ਨਹੀਂ, ਕੋਈ ਫਰੈਂਡਸ਼ਿਪ ਨਹੀਂ, ਕੋਈ ਕੁਛ ਨਹੀਂ, ਮੈਂ ਸਿੱਧਾ ਆਪਣਾ ਕੰਮ ਕਰਦੀ ਹਾਂ, that's it. ਔਰ ਜਿੱਥੇ ਮੈਨੂੰ ਸਾਰੇ ਮਿਲਦੇ ਨੇ, ਮੈਂ ਉਹਨਾਂ ਦੀ ਰਿਸਪੈਕਟ ਕਰਦੀ, ਉਹ ਮੇਰੀ ਰਿਸਪੈਕਟ ਕਰਦੇ ਨੇ। ਬਹੁਤ ਬਹੁਤ ਆਰਟਿਸਟ ਹੁੰਦੇ ਨੇ, ਅੰਦਰੋਂ ਅੰਦਰ ਹੀ ਬਹੁਤ ਚੀਜ਼ਾਂ ਹੁੰਦੀਆਂ, ਬਟ ਆਪਾਂ ਬੱਚੇ ਥੋੜ੍ਹੀ ਆ ਵੀ ਜਿਹੜਾ ਇਹੋ ਜਿਹੀਆਂ ਚੀਜ਼ਾਂ ਕਰਾਂਗੇ ਵੀ oh my God I like it. ਤੁਹਾਨੂੰ ਤੁਹਾਨੂੰ ਉਹ ਮੇਰਾ ਕਾਲ ਆ, ਅਗਰ ਮੇਰੇ ਫੈਨਸ ਮੈਨੂੰ ਪਸੰਦ ਕਰਨਗੇ ਉਹ ਕੁਛ ਦੇਖ ਕੇ ਪਸੰਦ ਕਰੇ, ਤੁਹਾਨੂੰ ਮੇਰੀ ਸ਼ਕਲ ਨਹੀਂ ਪਸੰਦ ਨਾ ਦੇਖੋ, ਠੀਕ ਆ। ਫਿਰ ਤੁਸੀਂ ਜੀ ਇੱਕ ਪੇਜਾਂ ਵਾਲਿਆਂ ਨਾਲ ਲਾਈਵ ਆ ਰਹੇ ਹੋ, ਉਹ ਬੰਦੇ ਦਾ ਤੁਸੀਂ ਜੱਟ ਵੀ ਲਾਈਕ ਵਾਲੇ ਦਾ ਤੁਸੀਂ ਲਾਈਵ ਦੇਖੋਗੇ ਜਾ ਕੇ, ਮੈਂ ਸੁ ਤੁਸੀਂ ਉਹਦਾ ਲਾਈਵ ਦੇਖੋਗੇ ਜਾ ਕੇ, ਉਹ ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢ ਰਿਹਾ ਔਰ ਇਹ ਮੈਡਮ ਹੱਸ ਰਹੀ ਆ ਵਿੱਚ, ਇਹ ਵਿੱਚ ਮੈਡਮ ਹੱਸ ਰਹੀ ਹੈ, ਠੀਕ ਹੈ। I think ਇਹ ਮੈਂਟਲੀ ਇਹ ਡਿਸਟਰਬ ਹੈ। ਫਿਰ ਉਸ ਤੋਂ ਬਾਅਦ ਇਹ ਕੀ ਕਰਦੀ, ਐਵਰੀ ਟਾਈਮ ਇਹ ਜਦੋਂ ਲਾਈਵ ਕਰਦੀ ਆ, ਫਿਰ ਇਹ ਪਰਸਨਲੀ ਆਰਟਿਸਟਾਂ ਦੇ ਉਹਨਾਂ ਦੇ ਜਿਨ੍ਹਾਂ ਦੇ ਖਿਲਾਫ ਇਹ ਬੋਲਦੀ ਆ, ਉਹਨਾਂ ਨੂੰ ਫਿਰ ਇਹ ਪਰਸਨਲ ਮੈਸੇਜ ਕਰਦੀ ਆ ਕਿ ਓ ਮਾਈ ਗੋਡ ਮੇਰੇ ਤੋਂ ਤਾਂ ਬੋਲਿਆ ਗਿਆ, ਮੇਰੇ ਤੋਂ ਨਾ ਚੱਕ ਚਾ ਕੇ ਬੋਲਿਆ ਗਿਆ, ਮੇਰੇ ਤੋਂ ਐਂ ਬੋਲਿਆ ਗਿਆ। ਤੁਸੀਂ ਮਤਲਬ ਤੁਸੀਂ ਕੁਛ ਵੀ ਕਿਸੇ ਬਾਰੇ ਬੋਲੋ, ਉਹ ਪਬਲਿਕ 'ਚ ਬੋਲੋ। ਫਿਰ ਜਦੋਂ ਉਸ ਚੀਜ਼ ਦਾ ਕੋਈ ਰਿਪਲਾਈ ਦੇ ਰਿਹਾ ਤਾਂ ਲੋਕ ਕਹਿੰਦੇ ਨੇ ਵੀ ਤੁਸੀਂ ਆਪਣਾ ਮਸਲਾ ਆਪ ਬੈਠ ਕੇ ਹੱਲ ਕਰ ਲਓ। ਜਦ ਅਗਲਾ ਮੇਰੀ ਇਨਸਲਟ ਪਬਲਿਕ 'ਚ ਕਰ ਰਿਹਾ ਤਾਂ ਮੈਂ ਵੀ ਜਵਾਬ ਉਹਨੂੰ ਪਬਲਿਕ 'ਚ ਹੀ ਦਊਂਗੀ ਨਾ, ਮੈਂ ਵੀ ਉਹਨੂੰ ਜਵਾਬ ਪਬਲਿਕ 'ਚ ਦਊਂਗੀ, ਮੈਂ ਅੰਦਰ ਬੈਠ ਕੇ ਸਮਝੌਤਾ ਕਿਉਂ ਕਰੂੰਗੀ? ਫਿਰ ਉਸ ਤੋਂ ਬਾਅਦ ਜੇ ਤੁਹਾਡੇ 'ਚ ਮੇਰੇ 'ਚ ਦਮ ਹੈਗਾ, ਮੈਂ ਆਪਣੇ ਆਪਣੇ ਸਟੈਂਡ ਤੇ ਸਟਿਲ ਕਾਇਮ ਹੈ, ਠੀਕ ਹੈ। ਔਰ ਮੈਨੂੰ ਕਿਉਂ, ਕਿਉਂਕਿ ਉਸ ਤੋਂ ਬਾਅਦ ਜਦੋਂ ਜੱਟ ਵੀ ਲਾਈਕ ਵਾਲੇ ਨਾਲ ਪਹਿਲੀ ਗੱਲ ਤਾਂ ਜਿਹੜੇ ਸੱਭਿਆਚਾਰ ਦੀਆਂ, ਜਿਹੜੇ ਜਿਹੜੇ ਬੈਠ ਕੇ ਬਾਹਰ ਪੰਜਾਬੀਅਤ ਦੀਆਂ ਗੱਲਾਂ ਕਰਦੇ ਨੇ ਨਾ, ਜਿਨ੍ਹਾਂ ਦੇ ਜਿਨ੍ਹਾਂ ਦੇ ਉਹ ਨਾਮ ਲੈਂਦੇ ਨੇ ਕਿ ਅਸੀਂ ਇਹਨਾਂ ਨੂੰ ਸਪੋਰਟ ਕਰਦੇ, ਉਹ ਕੁੜੀਆਂ ਨੂੰ ਇੱਦਾਂ ਬੇਇੱਜ਼ਤ ਨਹੀਂ ਕਰਦੇ, ਉਹ ਕੁੜੀਆਂ ਨੂੰ ਇੱਦਾਂ ਨਹੀਂ ਗਾਲਾਂ ਕੱਢਦੇ।
ਫਿਰ ਉਸ ਤੋਂ ਬਾਅਦ ਜੀ ਜਦੋਂ ਮੈਂ ਉਹ ਲਾਈਵ ਦੇਖ ਕੇ, ਜਦੋਂ ਇਹਨਾਂ ਦਾ ਦੋ ਮਹੀਨੇ ਤੋਂ ਡਰਾਮਾ, ਮੈਂ ਤਿੰਨ ਦਿਨ ਤੋਂ ਇਹਨਾਂ ਨੂੰ ਰਿਪਲਾਈ ਨਹੀਂ ਕੀਤਾ, ਮੈਂ ਜਦੋਂ ਉਸ ਚੀਜ਼ ਤੇ ਲਾਈਵ ਆਈ ਆ, ਫਿਰ ਮਿਰਚਾਂ ਕਿਉਂ ਲੱਗੀਆਂ ਮੈਨੂੰ? ਫਿਰ ਤਾਂ ਨਹੀਂ, ਫਿਰ ਤਾਂ ਲੱਗਣੀਆਂ ਨਹੀਂ ਚਾਹੀਦੀਆਂ ਸੀਗੀਆਂ। ਜੇ ਤੁਸੀਂ ਜੇ ਤੁਸੀਂ ਤਿੰਨ ਵਾਰ ਤਾੜੀ ਵਜਾਓਗੇ, ਜੇ ਮੈਂ ਇੱਕ ਵਾਰੀ ਵਜਾਈ, ਫਿਰ ਕਿਉਂ ਪ੍ਰੋਬਲਮ ਹੋਈ? ਫਿਰ ਕਿਉਂ ਪ੍ਰੋਬਲਮ ਹੋਈ? ਫਿਰ ਤੁਸੀਂ ਉਸ ਤੋਂ ਬਾਅਦ ਮੈਨੂੰ ਪਤਾ ਸੀਗਾ ਕਿ ਮੈਂ ਮੈਂ ਇੱਕ ਵਾਰੀ ਬੋਲ ਕੇ ਚਲੀ ਗਈ, ਮੈਂ ਆਪਣਾ ਕੰਮ ਕਰਨਾ ਸੀ, ਮੈਂ ਆਪਣਾ ਬੋਲ ਕੇ ਚਲੀ ਗਈ। ਉਸ ਤੋਂ ਬਾਅਦ ਤੁਸੀਂ ਸਨੈਪਾਂ ਪਾ ਰਹੇ ਹੋ ਕਿ ਤੇਰੀ ਤੇਰਾ ਡੈਡ ਤੇਰੀ ਮੋਮ ਨੂੰ ਛੱਡ ਕੇ ਭੱਜ ਗਿਆ ਸੀ। ਮੈਂ ਮੇਰੇ ਡੈਡ ਇੱਕ ਰਿਸਪੈਕਟਡ ਗਵਰਨਮੈਂਟ EMPLOYE ਨੇ, ਠੀਕ ਆ, ਔਰ ਮੇਰੀ mom, she is a social worker. ਮੇਰੀ ਫੈਮਿਲੀ ਪੜ੍ਹੀ ਲਿਖੀ ਹੈ। ਮੇਰੇ ਇਹਨਾਂ ਦੇ ਪੂਰੇ ਖਾਨਦਾਨ 'ਚ ਕਿਸੇ ਨੇ ਇੰਨੀ ਪੜ੍ਹਾਈ ਨਹੀਂ ਕੀਤੀ ਹੋਣੀ ਜਿੰਨੀ ਮੇਰੇ ਡੈਡ ਨੇ ਕੀਤੀ ਹੈ। ਮੇਰਾ ਬ੍ਰਦਰ ਮੇਰਾ ਬ੍ਰਦਰ ਕੈਨੇਡਾ 'ਚ ਰਹਿੰਦਾ ਆ, ਠੀਕ ਆ, ਔਰ ਉਹ ਅਸੀਂ ਕੁੜੀਆਂ ਵਾਂਗੂ ਰੱਖਿਆ। ਕੋਈ ਪ੍ਰੋਬਲਮ ਹੁੰਦੀ ਆ, ਪਹਿਲੇ ਮੈਂ ਉਹਦੇ ਜੁੱਤੀਆਂ ਮਾਰੂੰਗੀ ਵੀ ਤੂੰ ਕਿਸੇ ਕੁੜੀ ਨੂੰ ਐਦਾਂ ਬੋਲੇਗਾ। ਮੈਂ ਆਪਣੇ ਬ੍ਰਦਰ, ਮੇਰੀ ਮੋਮ ਨੇ ਮੈਨੂੰ ਬੋਲਡ ਬਣਾਇਆ, ਬਟ ਮੇਰੇ ਮੇਰੇ ਬ੍ਰਦਰ ਨੂੰ ਬਹੁਤ ਜ਼ਿਆਦਾ ਡੀਸੈਂਸੀ ਨਾਲ ਪਾਲਿਆ ਕਿ ਕੋਈ ਵੀ ਕੁੜੀ ਨੂੰ ਤੂੰ ਕੁਝ ਗਲਤ ਬੋਲੇਗਾ, ਪਹਿਲੇ ਮੈਂ ਆਪਣੇ ਬੱਚਿਆਂ ਦੇ ਜੁੱਤੀਆਂ ਮਾਰੂੰਗੀ। ਫਿਰ ਤੁਹਾਤੋਂ ਫਿਰ ਜਦੋਂ ਤੁਸੀਂ ਤਿਲਮਿਲਾ ਰਹੇ ਹੋ, ਫਿਰ ਤੁਸੀਂ ਕੁਛ ਵੀ ਕਿਸੇ ਦਾ ਵੀ ਨਾਮ ਲੈ ਲੈ ਕੇ ਤੁਸੀਂ ਬੋਲ ਰਹੇ ਹੋ ਕਿ ਆਹ ਸੀ, ਉਹ ਸੀ, ਫਿਰ ਤੁਸੀਂ ਸਨੈਪਚੈਟਾਂ ਪਾ ਰਹੇ ਹੋ। ਮੈਂ ਸੌਂ ਗਈ ਰਾਤ ਨੂੰ, ਮੈਂ ਬਿਲਕੁਲ ਕਾਮ ਮੂਡ 'ਚ ਸੀ, ਮੈਂ ਬਿਲਕੁਲ ਪੀਸਫੁਲੀ ਮੈਂ ਸੌਂ ਗਈ। ਉਸ ਤੋਂ ਬਾਅਦ ਸਵੇਰੇ ਮੇਰੇ ਕੋਲ ਲਿੰਕ ਆ ਰਹੇ ਨੇ ਜੀ ਵੀ ਮੈਡਮ ਰੋ ਰਹੇ ਆ। I think girl, ਤੁਹਾਡਾ ਮੈਂਟਲੀ ਤੁਸੀਂ ਡਿਸਟਰਬ ਹੋ, ਮੈਂ ਡਿਸਟਰਬ ਨਹੀਂ ਹੈਗੀ, ਤੁਸੀਂ ਮੈਂਟਲੀ ਡਿਸਟਰਬ ਹੋ, ਠੀਕ ਹੈ। ਤੁਸੀਂ ਫਿਰ ਲਾਈਵ ਆ ਕੇ ਬੋਲ ਰਹੇ ਹੋ ਜੀ ਮੈਂ ਕੱਲੀ ਇੱਕ ਗੱਲ ਬੋਲੀ ਤੇ ਉਹਨੂੰ ਇੰਨਾ ਸੀਰੀਅਸ ਲੈਣ ਦੀ ਕੀ ਲੋੜ ਸੀ। ਸੀਰੀਅਸਲੀ ਗਰਲ, ਤੁਸੀਂ ਚਾਰ ਪੰਜ ਛੇ ਸੱਤ ਵਾਰ ਤੁਸੀਂ ਉਂਗਲਾਂ ਕਰੀ ਜਾ ਰਹੇ ਹੋ, ਪੰਗੇ ਲਈ ਜਾ ਰਹੇ ਹੋ, ਲਈ ਜਾ ਰਹੇ, ਲਈ ਜਦੋਂ ਫਿਰ ਮੈਂ ਬੋਲੀ ਫਿਰ ਕੀ, ਫਿਰ ਕਹਿ ਰਹੇ ਹੋ ਜੀ ਮੈਂ ਪੇਜਾਂ ਵਾਲਿਆਂ ਤੋਂ ਟਰੋਲ ਬਣਵਾ ਰਹੀ ਹਾਂ, ਮੈਂ ਪੇਜਾਂ ਵਾਲਿਆਂ ਤੋਂ ਟਰੋਲ। ਫਿਰ ਤੁਸੀਂ ਫੋਟੋਜ਼ ਦਿਖਾ ਦਿਖਾ ਕੇ ਰੋ ਰਹੇ ਹੋ ਵੀ ਆਹ ਦੇਖੋ, ਆਹ ਦੇਖੋ, ਮੈਂ ਤੁਹਾਡੀ ਹੋਰ ਇੱਜ਼ਤ ਕਰਨ ਲੱਗ ਪਈ, ਤੁਸੀਂ ਆਹ ਬਣਾ ਰਹੇ ਹੋ। ਪੇਜ ਵਾਲੇ ਸਾਰੇ ਬੈਠੇ ਨੇ, ਮੈਂ ਕਿਸੇ ਇੱਕ ਬੰਦੇ ਨੂੰ ਇਹ ਗੱਲ ਬੋਲੀ? ਜਿੰਨਿਆਂ ਨੇ ਵੀ ਚਾਰ ਪੰਜ ਜਾਣਿਆਂ ਨੇ ਮੈਨੂੰ ਇਹ ਗੱਲ ਬੋਲੀ ਕਿ ਮੈਮ ਸਾਡੇ ਕੋਲ ਉਹਦੇ ਬਾਰੇ ਆ ਪਿਆ ਆ ਪਿਆ, ਮੈਂ ਇੱਕੋ ਗੱਲ ਬੋਲੀ, ਆਪਾਂ ਕੁੜੀ ਦੀ ਇੱਜ਼ਤ ਉਛਾਲਦੇ ਚੰਗੇ ਨਹੀਂ ਲੱਗਦੇ, ਆਪਣੀ ਅਪਬ੍ਰਿੰਗਿੰਗ ਇਹੋ ਜਿਹੀ ਹੈ ਨਹੀਂ ਗੀ। So this is the matter. ਜਿਹੜੇ ਮਤਲਬ ਲੋਕ ਕਹਿ ਰਹੇ ਨੇ ਕਿ ਹਾਂ ਤੁਸੀਂ ਘਰੇ ਬਹਿ ਕੇ ਨਿਪਟ ਲਓ ਇਹ ਉਹ, ਅਗਰ ਕੋਈ ਪਰਸਨ ਪਾਗਲਾਂ ਵਾਂਗੂ ਪੰਜ ਛੇ ਵਾਰੀ ਤੁਹਾਡੀ ਇਨਸਲਟ ਕਰਦਾ ਨਾ, ਉਹ ਵੀ ਪਬਲਿਕ 'ਚ, ਤਾਂ ਮੈਨੂੰ ਵੀ ਜਵਾਬ ਪਬਲਿਕ 'ਚ ਹੀ ਦੇਣਾ ਪਊਗਾ।
ਫਿਰ ਉਸ ਤੋਂ ਬਾਅਦ ਕਦੇ I think ਕੋਈ ਰਿਕਾਰਡਿੰਗ ਰਿਕਾਰਡਿੰਗ ਲੀਕ ਹੋਈ ਆ ਜਿਹਦੇ ਵਿੱਚ ਉਹ ਮਜ਼ੇ ਲੈ ਰਹੀ ਹੈ ਕਿ ਵੀ ਦੇਖਿਆ ਹਿਮਾਂਸ਼ੀ ਨੂੰ ਮਿਰਚਾਂ ਲੱਗੀਆਂ, ਮੈਂ ਸਨੈਪਚੈਟ ਤੇ ਉਹਦੇ ਬਾਰੇ ਬੋਲਿਆ। ਇਹਦਾ ਮਤਲਬ ਤੁਸੀਂ ਸਭ ਕੁਝ ਪਲਾਨਿੰਗ ਨਾਲ ਕਰ ਰਹੇ ਹੋ, ਸਭ ਕੁਝ ਤੁਸੀਂ ਪਲਾਨਿੰਗ ਨਾਲ ਕਰ ਰਹੇ ਹੋ। ਮੈਂ ਆਪਣਾ ਕੰਮ ਕਰ ਰਹੀ ਹਾਂ, ਤੇਰੇ ਤੋਂ ਪੈਸੇ ਲੈ ਰਹੀ ਹਾਂ ਮੈਂ। ਮੀਡੀਆ ਹਾਊਸਸ ਵਾਲੇ ਮੀਡੀਆ ਹਾਊਸਸ ਵਾਲਿਆਂ ਨੂੰ ਕੋਈ ਵੀ ਗਲਤ ਇਨਫੋਰਮੇਸ਼ਨ ਨਾ ਜਾਵੇ, that's why ਮੈਂ ਦੁਬਾਰਾ ਲਾਈਵ ਆਈ ਹਾਂ। ਮੇਰਾ ਬਿਲਕੁਲ ਮੂਡ ਨਹੀਂ ਸੀਗਾ ਲਾਈਵ ਆਉਣ ਦਾ, ਬਟ ਹਰੇਕ ਜਗ੍ਹਾ ਕੀ ਰੌਲਾ ਪੈਂਦਾ ਕਿ ਹਿਮਾਂਸ਼ੀ ਦਾ ਫੇਰ ਪੰਗਾ ਪਿਆ। ਹਿਮਾਂਸ਼ੀ ਦੇ ਪੰਗੇ ਤਾਂ ਪੈਂਦੇ ਨੇ ਵੀ ਮੈਂ ਕਿਸੇ ਦੀ ਬਦਤਮੀਜੀ ਨਹੀਂ ਸਹਿੰਦੀ ਔਰ ਮੈਂ ਨਹੀਂ ਸਹੂੰਗੀ ਔਰ ਮੈਂ ਸਹਿਣੀ ਵੀ ਨਹੀਂ, ਔਰ ਮੈਂ ਸਹਿਣੀ ਵੀ ਨਹੀਂ। ਔਰ ਜਿਹੜੇ ਮੈਨੂੰ ਕਹਿ ਰਹੇ ਨੇ ਕਿ ਤੁਸੀਂ ਘਰ ਬੈਠ ਕੇ ਮਸਲਾ ਹੱਲ ਕਰੋ, ਉਹ ਤਾਂ ਜੀ ਮੈਂ ਕਰ ਰਹੀ ਹਾਂ, ਉਹ ਮੈਂ ਕੰਪਲੇਂਟ ਫਾਈਲ ਕਰ ਰਹੀ ਹਾਂ। ਤੁਹਾਨੂੰ ਤੁਹਾਨੂੰ ਆਪਣੇ ਆਪ ਉਹਦੀ ਕਾਪੀ ਮੈਂ ਆਪ ਪੋਸਟ ਕਰ ਦੂੰਗੀ ਕਿ ਹਾਂਜੀ ਮੈਂ ਕੰਪਲੇਂਟ ਕਰ ਰਹੀ ਹਾਂ, ਠੀਕ ਹੈ ਜੀ। ਮੈਂ ਤਾਂ ਨਹੀਂ ਰੋਈ, ਬੋਲਿਆ ਮੇਰੇ ਬਾਰੇ ਗੰਦ ਮੈਨੂੰ ਬੋਲਿਆ, ਠੀਕ ਆ। ਮੈਂ ਤਾਂ ਫੇਰ ਡੀਸੈਂਸੀ ਨਾਲ ਮੈਂ ਤਾਂ ਗੁੱਸਾ ਦਿਖਾਇਆ, ਮੈਂ ਮੈਂ ਕੁਛ ਵੀ ਏਦਾਂ ਨਹੀਂ ਬੋਲਿਆ, ਤੂੰ ਤੂੰ ਕਰਕੇ ਬੋਲੀ ਆ। ਮੈਂ ਪਹਿਲੀ ਵਾਰ ਕਿਸੇ ਨੂੰ ਤੂੰ ਤੜਾਕ ਕਰਕੇ ਬੋਲੀ ਆ, ਪਹਿਲੀ ਵਾਰ ਕਿਸੇ ਨੂੰ ਤੂੰ ਤੜਾਕ ਕਰਕੇ ਬੋਲੀ ਆ। ਮੈਂ ਤਾਂ ਨਹੀਂ ਰੋਈ। ਤੁਹਾਡਾ ਰੋਣਾ ਨਿਕਲ ਗਿਆ ਤਾਂ ਮੈਂ ਕੀ ਕਰ ਸਕਦੀ ਹਾਂ? ਤੁਹਾਡੇ ਤੁਹਾਨੂੰ ਮੂਡ ਸਵਿੰਗਸ ਆ ਰਹੇ ਆ, ਤੁਹਾਡਾ ਮੂਡ ਫਲਕਚੁਏਟ ਕਰ ਰਿਹਾ, ਤਾਂ ਉਹਦੇ 'ਚ ਮੈਂ ਕੀ ਕਰ ਸਕਦੀ ਹਾਂ? ਸੋ ਇਹ ਸਾਰਾ ਮੈਟਰ ਇਹ ਹੈ ਜੀ, ਪੰਗੇ ਉਹਨਾਂ ਨੇ ਲਏ, ਮੇਰੇ ਬਾਰੇ ਬਹੁਤ ਕੁਝ ਗਲਤ ਬੋਲਿਆ। ਮੈਂ ਜਸਟ ਇਹ ਕਲੀਅਰ ਕਰਨਾ ਸੀਗਾ ਕਿ ਪਹਿਲ ਉਹਨਾਂ ਵੱਲੋਂ ਹੋਈ। ਤੁਹਾਡੇ ਕੋਲੇ ਸਾਰੇ ਪੇਜਿਸ ਵਾਲਿਆਂ ਤੇ ਉਹਨਾਂ ਦੀ ਸਨੈਪਚੈਟਸ, ਐਵਰੀਥਿੰਗ, ਮੇਰੇ ਬਾਰੇ ਕੀ ਕੀ ਬੋਲਿਆ, ਕੀ ਇਹਨਾਂ ਨੇ ਬਕਵਾਸ ਕੀਤੀ, ਕੀ ਇਹਨਾਂ ਨੇ ਗਾਲਾਂ ਕੱਢੀਆਂ, ਕੀ ਬੋਲਿਆ। ਔਰ ਹਲੇ ਵੀ ਬਹੁਤ ਲੋਕ ਹੈਗੇ ਦਸ ਵੀਹ ਪਰਸੈਂਟ ਜਿਹੜੇ ਯੂਜ਼ਲੈਸ ਧਰਤੀ ਤੇ ਆਏ ਨੇ, ਜਿਹੜੇ ਉਹਨਾਂ ਨੂੰ ਸਪੋਰਟ ਕਰ ਰਹੇ ਹੋਣਗੇ। ਕੋਈ ਵੱਡੀ ਗੱਲ ਨਹੀਂ, ਕੱਲ ਨੂੰ ਜਿਹੜੇ ਸੋ ਕਾਲਡ ਪੇਜ ਵਾਲਾ ਬਣਿਆ ਫਿਰਦਾ, ਕੱਲ ਨੂੰ ਉਹ ਤੁਹਾਡੀ ਭੈਣ ਦੀ, ਉਹਦਾ ਕੋਈ ਪਤਾ ਨਹੀਂ, ਆਪਣੀ ਧੀ ਭੈਣ ਦੀ ਪਾ ਦੇਗਾ video photo. So but being a industry person ਮੈਨੂੰ ਇਹ ਸਟੈਪ ਤਾਂ ਚੱਕਣਾ ਪਿਆ। ਮੇਰੇ ਕਾਫੀ ਕਾਫੀ ਮੇਰੇ ਕਲੋਜ਼ ਪਰਸਨ ਜਿਹੜੇ ਮੈਨੂੰ ਮੈਸੇਜ ਕਰਕੇ ਕਹਿ ਰਹੇ ਨੇ ਕਿ ਕਿ ਜਵਾਬ ਨਹੀਂ ਦੇਣਾ ਚਾਹੀਦਾ ਸੀਗਾ, ਠੀਕ ਆ, ਜਾਂ ਤੁਸੀਂ ਕਾਮ ਹੋ ਜਾਓ, ਕੂਲ ਹੋ ਜਾਓ, ਬਟ ਮੇਰਾ ਜਵਾਬ ਦੇਣਾ ਬਣਦਾ ਸੀ, ਠੀਕ ਆ। ਗੱਲ ਕਲੀਅਰ ਹੋ ਗਈ।
ਮੇਰਾ ਲਾਈਵ ਕੱਲ੍ਹ ਵਾਲਾ ਮੈਂ ਸੇਵ ਨਹੀਂ ਕੀਤਾ because ਮੈਂ ਉਹਨਾਂ ਨੂੰ ਓਵਰ ਹਾਈਪ ਨਹੀਂ ਦੇਣਾ ਚਾਹੁੰਦੀ। ਜਿਨ੍ਹਾਂ ਨੇ ਉਸ ਵਕਤ ਦੇਖ ਲਿਆ ਸੀ, ਉਹਨਾਂ ਨੇ ਦੇਖ ਲਿਆ ਸੀਗਾ, ਬਟ ਹੁਣ ਮੈਂ ਤੁਹਾਨੂੰ ਸਿੱਧਾ ਦਿਖਾ ਰਹੀ ਹਾਂ। ਸੋ ਹੁਣ ਕੋਈ ਕੁਛ ਮਰਜ਼ੀ ਚੀਕਾਂ ਮਾਰੀ ਜਾਵੇ, ਮੇਰੀ ਸਿਹਤ ਤੇ ਕੋਈ ਅਸਰ ਨਹੀਂ। ਜਿਹਨੇ ਜੋ ਕਰਨਾ, ਠੀਕ ਆ, ਜਿਹਨੇ ਜਿਹਨੇ ਜੋ ਚੀਕਾਂ ਚੀਕਾਂ ਤਾਂ ਮਾਰਨਗੇ। ਹੁਣ ਹੁਣ ਮਿਰਚਾਂ ਮੈਨੂੰ ਮੈਨੂੰ ਸਾਰੇ ਸੀ ਵੀ ਮਿਰਚਾਂ ਲੱਗੀਆਂ, ਮਿਰਚਾਂ ਲੱਗੀਆਂ। ਮੈਂ ਕੋਈ ਬਦਮਾਸ਼ ਨਹੀਂ ਆ, ਮੈਂ ਕੋਈ ਮੈਂ ਕੋਈ ਗੁੰਡੀ ਬਦਮਾਸ਼ ਨਹੀਂ ਹੈਗੀ। ਤੁਸੀਂ ਤੁਸੀਂ ਕਿਸੇ ਇੱਕ ਇੱਕ ਪਰਸਨ ਨੂੰ ਤੁਸੀਂ ਪ੍ਰਵੋਕ ਕਰੋ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।